ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਯੀਸ਼ੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖੁਦਾ ਨੇ ਮੈਨੂੰ ਅੱਜ ਦਾ ਸੁੰਦਰ ਸਮਾਂ ਦਿੱਤਾ ਤਾਂ ਕਿ ਅਸੀਂ ਪਰਮੇਸ਼ਵਰ ਦਾ ਪਵਿੱਤਰ ਕਲਾਮ ਤੁਹਾਡੇ ਨਾਲ ਸਾਂਝਾ ਕਰ ਸਕੀਏ। ਆਓ ਅਸੀਂ ਪ੍ਰਾਰਥਨਾ ਕਰਾਂਗੇ। ਪ੍ਰਭੂ ਪਰਮੇਸ਼ਵਰ, ਅਸੀਂ ਇੱਕ ਵਾਰ ਫੇਰ ਤੁਹਾਡੀ ਹਜ਼ੂਰੀ ਵਿੱਚ ਆਨੇ ਆ। ਮੇਰੇ ਪਰਮੇਸ਼ਵਰ, ਅਸੀਂ ਇਸ ਯੋਗ ਨਹੀਂ ਹਾਂ ਕਿ ਪਿਤਾ ਪਰਮੇਸ਼ਵਰ ਤੁਹਾਡੇ ਸ਼ਬਦਾਂ ਨੂੰ ਬਿਆਨ ਕਰ ਸਕੀਏ, ਪਰ ਤੁਹਾਡਾ ਕਲਾਮ ਕਹਿੰਦਾ, ਮੇਰਾ ਆਤਮਾ ਆਵੇਗਾ, ਤੁਹਾਨੂੰ ਮੇਰੀਆਂ ਗੱਲਾਂ ਦੇ ਵਿੱਚੋਂ ਲਿਆ ਕੇ ਸਿਖਾਵੇਗਾ। ਮੇਰੇ ਪਰਮੇਸ਼ਵਰ, ਅੱਜ ਉਹੀ ਗੱਲਾਂ ਤੂੰ ਸਾਡੇ ਉੱਤੇ ਪ੍ਰਗਟ ਕਰ ਤਾਂ ਕਿ ਅਸੀਂ ਤੇਰੇ ਲੋਕਾਂ ਤੱਕ ਉਹ ਗੱਲਾਂ ਨੂੰ ਪਹੁੰਚਾ ਸਕੀਏ। ਧੰਨਵਾਦ ਕਰਦੇ ਹਾਂ। ਦੁਆ ਪ੍ਰਾਰਥਨਾ ਨੂੰ ਯੀਸ਼ੂ ਮਸੀਹ ਦੇ ਪਾਕ ਪਵਿੱਤਰ ਨਾਮ ਚ ਮੰਗਦੇ ਹਾਂ, ਆਮੀਨ। ਸੰਤ ਯੂਹੰਨਾ ਦੀ ਅੰਜੀਲ, ਉਹਦਾ 7 ਅਧਿਆਏ, ਪ੍ਰਭੂ ਦੇ ਵਿਖੇ ਭਾਂਤ ਭਾਂਤ ਦੇ ਖਿਆਲ। ਪ੍ਰਭੂ ਦੇ ਵਿਖੇ ਭਾਂਤ ਭਾਂਤ ਦੇ ਖਿਆਲ। ਲਿਖਿਆ ਹੈ, ਇਹ ਸਾਰੀਆਂ ਗੱਲਾਂ ਹੋਣ ਦੇ ਪਿੱਛੋਂ ਯੀਸ਼ੂ ਗਲੀਲ ਵਿੱਚ ਫਿਰਦਾ ਰਿਹਾ, ਕਿਉਂਕਿ ਉਸ ਨੇ ਯਹੂਦੀਆ ਵਿੱਚ ਫਿਰਨਾ ਨਾ ਚਾਹਿਆ, ਇਸ ਲਈ ਜੋ ਯਹੂਦੀ ਉਸ ਦੇ ਮਾਰ ਸੁੱਟਣ ਦੇ ਮਗਰ ਪਏ ਸਨ। ਕੋਈ ਕੰਮ ਨਹੀਂ ਕਰਨ ਦਿੰਦੇ, ਬਸ ਉਹਨਾਂ ਦੀ ਇੱਕੋ ਸੋਚ ਸੀ, ਯਿਸੂ ਮਸੀਹ ਨੂੰ ਕਿੱਦਾਂ ਫੜਨਾ, ਕਿੱਦਾਂ ਫੜਨਾ। ਯਿਸੂ ਮਸੀਹ ਨੇ ਥੋੜੇ ਸਮੇਂ ਦੇ ਲਈ ਯਹੂਦੀਆ ਸ਼ਹਿਰ ਨੂੰ ਛੱਡ ਦਿੱਤਾ। ਇਸ ਲਈ ਉਸ ਦੇ ਭਰਾਵਾਂ ਨੇ ਉਸ ਨੂੰ ਆਖਿਆ, ਇੱਥੋਂ ਤੁਰ ਕੇ ਯਹੂਦੀਆ ਵਿੱਚ ਜਾ ਭਾਈ, ਤੇਰੇ ਕੰਮਾਂ ਨੂੰ ਜੋ ਤੂੰ ਕਰਦਾ ਹੈ ਤੇਰੇ ਚੇਲੇ ਵੀ ਵੇਖਣ। ਯਿਸੂ ਮਸੀਹ ਦੇ ਭਰਾ ਕੀ ਕਹਿੰਦੇ ਯਿਸੂ ਮਸੀਹ ਨੂੰ ਕਿ ਯਹੂਦੀਆ ਵਿੱਚ ਜਾ, ਯਹੂਦੀਆਂ ਦਾ ਤਿਉਹਾਰ ਆ, ਉਹਨਾਂ ਦੇ ਤਿਉਹਾਰ ਦੇ ਵਿੱਚ ਜਾ, ਜਿਹੜੇ ਚਮਤਕਾਰ ਤੂੰ ਕਰਦਾ ਹੈ ਤੇਰੇ ਚੇਲੇ ਵੀ ਵੇਖਣ, ਕਿਉਂਕਿ ਕੋਈ ਗੁਪਤ ਵਿੱਚ ਕੁਝ ਨਹੀਂ ਕਰਦਾ ਹੈ ਜੇ ਉਹ ਉੱਚਾ ਹੋਣਾ ਚਾਹੁੰਦਾ ਹੋਵੇ। ਜੇ ਤੂੰ ਇਹ ਕੰਮ ਕਰਦਾ ਹੈ ਤਾਂ ਆਪ ਨੂੰ ਜਗਤ ਉੱਤੇ ਪ੍ਰਗਟ ਕਰ। ਹਾਲੇਲੂਇਆ। ਕਹਿੰਦਾ ਉਨੀ ਦੇਰ ਦੁਨੀਆ ਨੂੰ ਕੋਈ ਵੀ ਨਹੀਂ ਚਮਤਕਾਰ ਕਰਕੇ ਵਿਖਾਉਂਦਾ, ਜੇ ਉਹਨੇ ਉੱਚਾ ਹੋਣਾ ਹੋਵੇ ਨਾ, ਫੇਰ ਹੀ ਉਹ ਚਮਤਕਾਰ ਕਰਕੇ ਵਿਖਾਣਾ। ਤੂੰ ਇਹ ਕੰਮ ਕਰਦਾ ਹੈ ਤਾਂ ਆਪ ਨੂੰ ਜਗਤ ਉੱਤੇ ਪ੍ਰਗਟ ਕਰ। ਉਸਦੇ ਭਰਾ ਵੀ ਉਸ ਉੱਤੇ ਵਿਸ਼ਵਾਸ ਨਹੀਂ ਕਰਦੇ ਕਿ ਇਹ ਪਰਮੇਸ਼ਵਰ ਦਾ ਪੁੱਤਰ ਹੈ। ਉਹਦੇ ਸਗੇ ਭਰਾ ਵੀ ਉਹਦੇ ਤੇ ਵਿਸ਼ਵਾਸ ਨਹੀਂ ਕਰਦੇ। ਹਾਲੇਲੂਇਆ। ਤਦ ਯਿਸੂ ਨੇ ਉਹਨਾਂ ਨੂੰ ਆਖਿਆ, ਮੇਰਾ ਵੇਲਾ ਅਜੇ ਨਹੀਂ ਆਇਆ, ਮੇਰਾ ਅਜੇ ਸਮਾਂ ਨਹੀਂ ਆਇਆ। ਹਾਲੇਲੂਇਆ। ਮੇਰਾ ਅਜੇ ਸਮਾਂ ਨਹੀਂ ਆਇਆ।
ਪਰ ਤੁਹਾਡਾ ਵੇਲਾ ਨਿੱਤ ਤਿਆਰ ਰਹਿੰਦਾ ਹੈ। ਤੁਹਾਨੂੰ ਸਿਰਫ ਕੋਈ ਨਾ ਕੋਈ ਸੰਸਾਰ ਨੂੰ ਬਹਾਨਾ ਚਾਹੀਦਾ, ਕਿਸੇ ਨੂੰ ਡੇਗਣ ਦੇ ਲਈ, ਕਿਸੇ ਤੇ ਦੋਸ਼ ਲਾਉਣ ਦੇ ਲਈ, ਕਿਸੇ ਨੂੰ ਪੰਪ ਦੇਣ ਦੇ ਲਈ। ਤੁਹਾਡੇ ਕੋਲ ਨਾ ਸਦਾ ਬਹਾਨਾ ਹੀ ਚਾਹੀਦਾ। ਤੁਹਾਡਾ ਟਾਈਮ ਨਿੱਤ ਤਿਆਰ ਰਹਿੰਦਾ ਹੈ ਕਿਸੇ ਨਾ ਕਿਸੇ ਨੂੰ ਟਿੱਚਰ ਕਰਨ ਦੇ ਲਈ, ਕਿਸੇ ਨੂੰ ਗਾਲਾਂ ਕੱਢਣ ਦੇ ਲਈ, ਕਿਸੇ ਨੂੰ ਮਾੜਾ ਕਹਿਣ ਦੇ ਲਈ, ਕਿਸੇ ਤੇ ਚੁਗਲੀ ਕਰਨ ਦੇ ਲਈ। ਤੁਹਾਡਾ ਵੇਲਾ ਨਿੱਤ ਤਿਆਰ ਰਹਿੰਦਾ ਹੈ। ਯਿਸੂ ਮਸੀਹ ਕਹਿੰਦੇ, ਮੇਰਾ ਵੇਲਾ ਨਹੀਂ ਆਇਆ ਭਾ, ਮੈਂ ਸੰਸਾਰ ਤੋਂ ਦੂਰ ਰਹਿ ਕੇ ਠੀਕ ਹਾਂ। ਮੈਂ ਸੰਸਾਰ ਨੂੰ ਜਗਤ ਤੋਂ ਤਾਰਨ ਜ਼ਰੂਰ ਆਇਆ, ਪਰ ਉਹਨਾਂ ਦੇ ਨਾਲ ਘੁਲਣ ਮਿਲਣ ਨਹੀਂ ਆਇਆ, ਕਿਉਂਕਿ ਮੈਂ ਇਸ ਜਗਤ ਦਾ ਨਹੀਂ ਹਾਂ। ਜੇ ਮੈਂ ਇਸ ਜਗਤ ਦਾ ਹੁੰਦਾ ਤਾਂ ਲੋਕ ਮੇਰੇ ਨਾਲ ਪਿਆਰ ਕਰਦੇ। ਜਗਤ ਤੁਹਾਡੇ ਨਾਲ ਵੈਰ ਨਹੀਂ ਕਰ ਸਕਦਾ, ਕਿਉਂਕਿ ਤੁਸੀਂ ਜਗਤ ਦੇ ਨਾਲ ਘੁਲੇ ਮਿਲੇ ਦੇ ਹੋ। ਜੋ ਜਗਤ ਨੂੰ ਪਸੰਦ ਹੈ ਤੁਸੀਂ ਕਰਦੇ ਹੋ, ਜੋ ਤੁਹਾਨੂੰ ਪਸੰਦ ਹੈ ਜਗਤ ਕਰਦਾ ਹੈ। ਇਸ ਕਰਕੇ ਲਿਖਿਆ, ਜਗਤ ਤੁਹਾਡੇ ਨਾਲ ਵੈਰ ਨਹੀਂ ਕਰ ਸਕਦਾ, ਪਰ ਮੇਰੇ ਨਾਲ ਵੈਰ ਕਰਦਾ ਹੈ। ਕਿਉਂ? ਜੋ ਮੈਂ ਉਸ ਉੱਤੇ ਸਾਖੀ ਦਿੱਤੀ, ਗਵਾਹੀ ਦਿੱਤੀ। ਗਵਾਹੀ ਕੀ ਦਿੱਤੀ? ਕਿ ਤੁਹਾਡੇ ਕੰਮ ਬੁਰੇ ਹਨ। ਇਸ ਕਰਕੇ ਜਦੋਂ ਤੁਸੀਂ ਕਿਸੇ ਨੂੰ ਕਹਿ ਦੋਗੇ ਨਾ, ਤੇਰੇ ਕੰਮ ਬੁਰੇ ਆ, ਤੂੰ ਗਲਤ ਕੰਮ ਕਰਦਾ, ਉਹ ਬੰਦਾ ਤੁਹਾਡਾ ਵਿਰੋਧੀ ਬਣ ਜਾਏਗਾ, ਤੁਹਾਡਾ ਦੁਸ਼ਮਣ ਬਣ ਜਾਏਗਾ। ਇਸ ਲਈ ਜਗਤ ਤੁਹਾਡੇ ਨਾਲ ਵੈਰ ਨਹੀਂ ਕਰ ਸਕਦਾ। ਅਸੀਂ ਗਵਾਹੀ ਭਰਦੇ ਹਾਂ ਕਿ ਅਸੀਂ ਉਹਨਾਂ ਦੇ ਕੰਮ ਬੁਰੇ ਆ, ਤਦ ਤੁਹਾਡੇ ਨਾਲ ਵੈਰ ਰੱਖਦੇ ਆ। ਵੈਰ ਰੱਖਣ ਦਾ ਮਤਲਬ ਆ ਏ, ਜਦੋਂ ਅਸੀਂ ਕਹਿ ਦਿੰਦੇ ਨਾ ਕਿ ਉਹ ਨਸ਼ੇ ਵੇਚਦੇ ਆ, ਨਸ਼ੇ ਕਰਦੇ ਆ, ਠੀਕ ਹੈ, ਹੋਰ ਵੀ ਬਥੇਰੇ ਬੁਰੇ ਕੰਮ, ਜਨਾਹਕਾਰੀਆਂ, ਹਰਾਮਕਾਰੀਆਂ, ਗਾਲਾਂ, ਇਸ ਕਰਕੇ ਸਾਡੇ ਨਾਲ ਵੈਰ ਰੱਖਦੇ ਆ। ਤੁਸੀਂ ਇਸ ਤਿਉਹਾਰ ਉੱਤੇ ਜਾਓ, ਮੈਂ ਅਜੇ ਇਸ ਤਿਉਹਾਰ ਉੱਤੇ ਨਹੀਂ ਜਾਂਦਾ, ਕਿਉਂਕਿ ਮੇਰਾ ਵੇਲਾ ਅਜੇ ਪੂਰਾ ਨਹੀਂ ਹੋਇਆ। ਤੁਸੀਂ ਜਾਓ ਇਸ ਤਿਉਹਾਰ ਤੇ, ਮੈਂ ਨਹੀਂ ਇਸ ਤਿਉਹਾਰ ਤੇ ਜਾਣਾ, ਹਜੇ ਮੇਰਾ ਟਾਈਮ ਨਹੀਂ ਆਇਆ। ਤੁਸੀਂ ਕਹਿੰਦੇ ਹੋਣੇ ਹੋ ਨਾ ਕਿ ਛੇਤੀ ਛੇਤੀ ਸਾਡਾ ਭਰਾ ਫੜਿਆ ਜੇ ਯਿਸੂ ਮਸੀਹ, ਇਹਨੂੰ ਸੂਲੀ ਤੇ ਚੜ੍ਹਾ ਦੇਣਾ। ਯਿਸੂ ਮਸੀਹ ਕਿਹਾ, ਹਜੇ ਮੇਰਾ ਟਾਈਮ ਨਹੀਂ ਆਇਆ, ਹਜੇ ਮੈਂ ਜਗਤ ਨੂੰ ਬਹੁਤ ਪਰਮੇਸ਼ਵਰ ਦਾ ਕਲਾਮ ਸੁਣਾਉਣਾ, ਬਹੁਤ ਲੋਕਾਂ ਨੂੰ ਪਰਮੇਸ਼ਵਰ ਦੇ ਨਾਲ ਜੋੜਨਾ, ਜਿਹੜੇ ਲੋਕ ਟੁੱਟ ਚੁੱਕੇ ਨਾ ਪਰਮੇਸ਼ਵਰ ਤੋਂ, ਉਹਨਾਂ ਦੇ ਨਾਲ ਜੋੜਨਾ। ਤੁਸੀਂ ਇਸ ਤਿਉਹਾਰ ਉੱਤੇ ਜਾਓ। ਕੀ ਕਹਿੰਦੇ ਭਰਾ? ਹਾਲੇਲੂਇਆ। ਕਿ ਤੁਸੀਂ ਇਸ ਤਿਉਹਾਰ ਉੱਤੇ ਜਾਓ, ਮੈਂ ਅਜੇ ਇਸ ਤਿਉਹਾਰ ਉੱਤੇ ਨਹੀਂ ਜਾਂਦਾ, ਕਿਉਂਕਿ ਮੇਰਾ ਵੇਲਾ ਅਜੇ ਪੂਰਾ ਨਹੀਂ ਹੋਇਆ। ਅਤੇ ਉਹ ਇਹ ਗੱਲਾਂ ਉਹਨਾਂ ਨੂੰ ਕਹਿ ਕੇ ਗਲੀਲ ਵਿੱਚ ਰਿਹਾ, ਗਲੀਲ ਸ਼ਹਿਰ ਦੇ ਵਿੱਚ ਰਿਹਾ। ਪਰ ਜਦ ਉਸ ਦੇ ਭਰਾ ਤਿਉਹਾਰ ਉੱਤੇ ਚਲੇ ਗਏ ਤਾਂ ਉਹ ਆਪ ਵੀ ਤੁਰ ਪਿਆ, ਪ੍ਰਗਟ ਨਹੀਂ ਪਰ ਮਾਨੋ ਗੁਪਤ ਵਿੱਚ, ਕਿ ਆਪਣੇ ਆਪ ਨੂੰ ਲੋਕਾਂ ਦੇ ਪ੍ਰਗਟ ਕਰਨ ਦੇ ਲਈ ਨਹੀਂ, ਗੁਪਤ ਰੂਪ ਦੇ ਵਿੱਚ।
ਕਿ ਇਹਨਾਂ ਦੇ ਮੈਂ ਵੇਖਾਂ ਸਹੀ ਕੰਮ ਕੀ ਏ, ਕੀ ਇਹਨਾਂ ਦੇ ਤਿਉਹਾਰ ਆ, ਕਿਸ ਤਰ੍ਹਾਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਲਈ ਤਿਆਰ ਕਰਦੇ ਆ। ਮੈਂ ਵੀ ਵੇਖਾਂ ਗੁਪਤ ਦੇ ਵਿੱਚ। ਮੈਂ ਆਪਣੇ ਆਪ ਨੂੰ ਇਹਨਾਂ ਤੇ ਪ੍ਰਗਟ ਨਹੀਂ ਕਰਾਂਗਾ, ਮੈਂ ਗੁਪਤ 'ਚ ਵੇਖਦਾ ਵਾਂ। ਉਪਰੰਤ ਯਹੂਦੀ ਉਸ ਨੂੰ ਤਿਉਹਾਰ ਦੇ ਇਕੱਠ ਵਿੱਚ ਲੱਭਣ ਲੱਗੇ ਤੇ ਬੋਲੇ, "ਉਹ ਕਿੱਥੇ ਹੈ?" ਯਹੂਦੀ ਉਸ ਭੀੜ ਦੇ ਵਿੱਚ ਯੀਸ਼ੂ ਮਸੀਹ ਨੂੰ ਲੱਭਣ ਲੱਗ ਪਏ ਕਿ ਉਹ ਕਿੱਥੇ ਆ, ਉਹ ਕਿੱਥੇ ਆ, ਉਹ ਕਿੱਥੇ ਆ। ਲੋਕਾਂ ਵਿੱਚ ਉਸ ਦੇ ਵਿਖੇ ਬਹੁਤ ਚਰਚਾ ਹੋ ਰਹੀ ਸੀ। ਲੋਕ ਉਹ ਜਿਹੜੀ ਉੱਥੇ ਉਹ ਭੀੜ ਦਾ ਇਕੱਠ ਸੀ ਨਾ, ਯਹੂਦੀ ਭੀੜ ਦਾ, ਤਿਉਹਾਰ ਦਾ ਇਕੱਠ ਸੀ, ਉਹ ਯਿਸੂ ਮਸੀਹ ਦੇ ਬਾਰੇ ਬਹੁਤ ਗੱਲਾਂ ਕਰ ਰਹੇ ਸੀ। ਕਈ ਆਖਦੇ ਸਨ, ਉਹ ਲਿਖਿਆ, ਕਈ ਆਖਦੇ ਸਨ, ਯਿਸੂ ਮਸੀਹ ਭਲਾ ਮਾਨਸ ਆ। ਠੀਕ ਹੈ, ਜਿਹਦਾ ਕਹਿੰਦਾ, ਯਾਰ, ਆਹ ਤੇ ਭਲਾ ਮਾਨਸ ਆ, ਤੂੰ ਤੇ ਨਜਾਇਜ਼ ਹੀ ਉਹਦੇ ਨਾਲ ਕਰਤੀ, ਉਹ ਤੇ ਬੜਾ ਸ਼ਰੀਫ ਆ, ਤੂੰ ਉਹਦੇ ਨਾਲ ਕਰਤੀ। ਕਈ ਕਹਿੰਦੇ ਸੀ, ਉਹ ਤੇ ਭਲਾ ਮਾਨਸ ਆ। ਪਰ ਹੋਰ ਆਖਦੇ ਸਨ, ਨਹੀਂ, ਸਗੋਂ ਉਹ ਲੋਕਾਂ ਨੂੰ ਭਰਮਾਉਂਦਾ ਏ। ਕੀ ਭਰਮਾਉਂਦਾ ਏ? ਕਿ ਉਸ ਪਰਮੇਸ਼ਵਰ ਤੇ ਵਿਸ਼ਵਾਸ ਕਰੋ, ਆਪਣੇ ਗਲਤ ਕੰਮਾਂ ਤੋਂ ਤੋਬਾ ਕਰੋ। ਪਰ ਤਾਂ ਵੀ ਯਹੂਦੀਆਂ ਦੇ ਡਰ ਦੇ ਮਾਰੇ ਕੋਈ ਉਸ ਦੀ ਗੱਲ ਖੁੱਲ੍ਹ ਕੇ ਨਹੀਂ ਕਰਦਾ ਸੀ। ਯਹੂਦੀਆਂ ਦੇ ਡਰ ਦੇ ਕਾਰਨ ਯਿਸੂ ਮਸੀਹ ਦੀ ਤਾਰੀਫ ਕੋਈ ਖੁੱਲ੍ਹ ਕੇ ਨਹੀਂ ਕਰਦਾ ਸੀ। ਅੱਜ ਵੀ ਉਹੀ ਸਮਾਂ, ਹਰ ਕੋਈ ਯਿਸੂ ਮਸੀਹ ਦੇ ਕੋਲ ਆਉਣਾ ਚਾਹੁੰਦਾ ਹੈ, ਪਰ ਲੋਕਾਂ ਤੋਂ ਡਰ ਕੇ ਉਹ ਯਿਸੂ ਮਸੀਹ ਦੇ ਕੋਲ ਨਹੀਂ ਆਉਂਦੇ। ਬਹੁਤ ਗਵਾਹੀਆਂ ਸੁਣੀਆਂ, ਅਸੀਂ 10 ਸਾਲ ਪਹਿਲਾਂ ਮਰਨ ਨੂੰ ਤਿਆਰ ਹਾਂ, ਪਰ ਯਿਸੂ ਮਸੀਹ ਦੇ ਕੋਲ ਜਾਣ ਲਈ ਨਹੀਂ ਤਿਆਰ। ਅਸੀਂ ਕੰਗਾਲ ਰਹਿਣ ਨੂੰ ਤਿਆਰ ਹਾਂ, ਪਰ ਯਿਸੂ ਮਸੀਹ ਦੇ ਕੋਲ ਜਾਣ ਦੇ ਲਈ ਨਹੀਂ ਤਿਆਰ। ਪਰ ਜੇ ਮੁਕਤੀ ਤੁਹਾਨੂੰ ਉੱਥੋਂ ਮਿਲਣੀ ਤੇ ਉੱਥੋਂ ਹੀ ਮਿਲਣੀ, ਜਿੰਨਾ ਮਰਜ਼ੀ ਤੁਸੀਂ ਭੱਜ ਦੌੜ ਕਰ। ਪਰ ਤਾਂ ਵੀ ਯਹੂਦੀਆਂ ਦੇ ਡਰ ਦੇ ਮਾਰੇ ਕੋਈ ਉਸ ਦੀ ਗੱਲ ਖੁੱਲ੍ਹ ਕੇ ਨਹੀਂ ਕਰਦਾ ਸੀ। ਜਾਣਾ ਹਰ ਕੋਈ ਚਾਹੁੰਦਾ, ਕਿਉਂਕਿ ਜਿਹੜਾ ਟੇਸਟ, ਜਿਹੜਾ ਮਜ਼ਾ ਪ੍ਰਭੂ ਦੀ ਹਜ਼ੂਰੀ 'ਚ ਹੈ ਨਾ, ਮੈਂ ਕਹਿੰਦਾ ਮੈਂ ਸਾਰੀ ਦੁਨੀਆ ਘੁੰਮ ਕੇ ਵੇਖ ਲਈ, ਹਰ ਤਰ੍ਹਾਂ ਦਾ ਕੰਮ ਕਰਕੇ ਵੇਖ ਲਿਆ, ਹਰ ਤਰ੍ਹਾਂ ਦੀ ਲਾਈਫ ਜੀ ਕੇ ਵੇਖ ਲਈ, ਪਰ ਜੋ ਖੁਦਾ ਦੀ ਹਜ਼ੂਰੀ 'ਚ ਆਨੰਦ ਆ ਨਾ, ਉਹ ਖੁਦਾ ਦੀ ਹਜ਼ੂਰੀ ਵਿੱਚ ਆਨੰਦ ਆ। ਇਹ ਜਗਤ ਤੁਹਾਡੇ ਨਾਲ ਵੈਰ ਨਹੀਂ ਕਰ ਸਕਦਾ। ਲੋਕੀ ਕਿਉਂ ਵੈਰ ਕਰਨਗੇ? ਜਦੋਂ ਖੁਦਾ ਤੁਹਾਨੂੰ ਜ਼ਿਆਦਾ ਧਨ ਦੌਲਤ ਦੇ ਦੇਗਾ, ਚੰਗੀ ਸਿਹਤ ਦੇ ਦੇਗਾ ਨਾ, ਲੋਕ ਤੁਹਾਡੇ ਨਾਲ ਵੈਰ ਰੱਖਣ ਲੱਗ ਪੈਣਗੇ ਕਿ ਅਸੀਂ ਦੁਖੀ ਹਾਂ ਕਿ ਉਹ ਸੁਖੀ ਹੈ।
ਕਿ ਲਿਖਿਆ, ਜਿਹਦਾ ਵਿਰੋਧੀ ਉਸ ਤੇ ਭਾਵੇਂ ਲੱਖ ਟੋਏ ਖੋਦ ਦੇਵੇ, ਪਰ ਲਿਖਿਆ ਉਹ ਆਪਣੇ ਟੋਏ 'ਚ ਆਪ ਡਿੱਗੇਗਾ। ਵਚਨ ਕਹਿੰਦਾ, ਤੁਸੀਂ ਜਗਤ ਦੀ ਜੋਤੀ ਹੋ। ਤੇ ਜਿਹੜਾ ਨਗਰ ਪਹਾੜ ਦੇ ਉੱਤੇ ਬਣਿਆ ਹੁੰਦਾ ਨਾ, ਉਚਾਈ ਦੇ ਉੱਤੇ ਬਣਿਆ ਹੁੰਦਾ, ਉਹ ਛੁਪਿਆ ਹੋਇਆ ਨਹੀਂ ਰਹਿ ਸਕਦਾ। ਸਾਨੂੰ ਯਿਸੂ ਮਸੀਹ ਨੇ ਚਾਨਣ ਕੀਤਾ ਸਾਡੇ ਜੀਵਨ 'ਚ, ਤੇ ਇਹ ਚਾਨਣ ਹਰ ਯਿਸੂ ਮਸੀਹ ਨੇ ਸਾਡੇ ਜੀਵਨ 'ਚੋਂ ਹਨੇਰੇ ਨੂੰ ਦੂਰ ਕੀਤਾ, ਸਾਨੂੰ ਚਾਨਣ ਬਣਾਇਆ। ਅਸੀਂ ਵੀ ਚਾਹੁੰਦੇ ਹਾਂ ਹਰ ਕੋਈ ਇਨਸਾਨ ਆਪਣੇ ਹਨੇਰੇ ਦੇ ਕੰਮਾਂ ਨੂੰ ਛੱਡ ਕੇ ਚਾਨਣ ਵਿੱਚ ਆਵੇ ਔਰ ਉਸ ਜੀਵਿਤ ਪਰਮੇਸ਼ਵਰ।